ਜੀ, ਹੁਣ ਇੱਕ ਗੱਲ ਹੋਈ ਸੀ, ਸਾਡੇ PR team ਨੇ ਕਿਹਾ ਕਿ ਜੀ MH ਵਾਲੇ ਨੂੰ ਪਹਿਲਾਂ ਬੁਲਾ ਲਓ, ਫਲਾਣੇ ਨੂੰ ਪਹਿਲਾਂ ਬੁਲਾ ਲਓ, ਤੇ ਮੈਂ ਗੱਲ ਕਹੀ ਸੀ ਕਿ ਮੇਰੇ ਲਈ ਸਾਰੇ ਬਰਾਬਰ ਨੇ। ਮੈਂ ਸਮਝਦਾ ਜਦ ਫਿਲਮ ਰਿਲੀਜ਼ ਹੁੰਦੀ ਹੈ ਨਾ ਸਾਡੀ ਪੰਜਾਬੀ, ਮਾਫ ਕਰਿਓ ਮੈਨੂੰ ਸੱਚ ਬੋਲਣ ਦੀ ਆਦਤ ਹੈ, ਹੁਣੇ ਮੈਨੂੰ ਪ੍ਰੋਡਿਊਸਰ ਸਾਹਿਬ ਨੇ ਪੁੱਛਿਆ ਸੀ ਕਿ ਯੋਗਰਾਜ ਜੀ ਤੁਹਾਡੀ ਬੜੀ ਮੋਟੀਵੇਸ਼ਨਲ ਸਪੀਚ ਹੁੰਦੀ ਹੈ, ਮੈਂ ਕਹਿੰਦਾ ਬੋਲਦਾ ਸੱਚ ਆ। ਸਾਡੀ ਪ੍ਰੋਬਲਮ ਇਹ ਹੈ ਸਰ ਕਿ ਅਸੀਂ ਇੱਕ ਦੂਜੇ ਦੀ ਫਿਲਮ ਜਦ ਲੱਗਣੀ ਹੁੰਦੀ ਹੈ ਨਾ ਤੇ ਅਰਦਾਸਾਂ ਕਰਦੇ ਹਾਂ ਜਾ ਕੇ, ਕਾਲੇ ਕੁੱਤੇ ਨੂੰ ਰੋਟੀ ਪਾ, ਫਲਾਨਾ ਕਰ, ਟੂਣੇ ਕਰਦੇ, ਇਹਦੀ ਫਿਲਮ ਨਾ ਚੱਲੇ। ਜਾ ਕੇ ਥੀਏਟਰ ਵਾਲੇ ਦੇ ਐਗਜ਼ੀਬਿਟਰਾਂ ਨੂੰ ਕਹਿੰਦੇ ਆ ਇਹਦੀ ਫਿਲਮ ਨਹੀਂ ਲਾਉਣਾ, ਇਹਨੂੰ ਸ਼ੋਅ ਨਹੀਂ ਦੇਣਾ। ਇਹ ਮੇਰੇ ਸਾਹਮਣੇ ਹੋਇਆ ਔਰ ਮੈਂ ਜਾਣਦਾ ਉਹਨਾਂ ਨੂੰ ਸਾਰਿਆਂ ਨੂੰ। ਲੇਕਿਨ ਇਹ ਸਾਡੇ ਪੰਜਾਬੀਆਂ ਦੀ ਆਦਤ ਹੈ, ਇਹ ਆਪਣੇ ਸਾਰਿਆਂ ਦੇ ਬਲੱਡ ਦੇ ਵਿੱਚ ਆ ਕਿ ਆਪਾਂ ਇੱਕ ਦੂਜੇ ਦੀ ਬਰਦਾਸ਼ਤ ਨਹੀਂ ਕਰਦੇ। ਔਰ ਇਹ ਸੱਚ ਹੈ ਕਿ ਸ਼ੋਜ਼ ਇਸ ਕਰਕੇ ਨਹੀਂ ਮਿਲਦੇ, ਬੜੀਆਂ ਫਿਲਮਾਂ ਨਹੀਂ ਚੱਲੀਆਂ। ਔਰ ਮੈਂ ਲੋਕਾਂ ਨੂੰ ਵਿਸਕੀਆਂ ਪੀਂਦੇ ਦੇਖਿਆ, ਪਾਰਟੀਆਂ ਕਰਦਾ, ਫਲਾਣੇ ਦੀ ਫਿਲਮ ਨਹੀਂ ਚੱਲੀ, ਅੱਜ ਸਵਾਦ ਆ ਗਿਆ, ਆਹ ਗੱਲ ਕਰਦੇ। So this is where we have landed up. ਮੈਂ ਸਮਝਦਾ ਸਾਰੀਆਂ ਫਿਲਮਾਂ ਮੇਰੇ ਲਈ, ਹਰ ਫਿਲਮ ਮੇਰੀ, ਮੈਂ ਉਹਨਾਂ ਦੀ ਮਾਂ, ਉਹ ਮੇਰੇ ਬੱਚੇ ਹੈ। ਮੈਨੂੰ ਕੋਈ ਐਸੀ ਫਿਲਮ ਨਹੀਂ ਹੈ। ਆ ਹੁਣ ਰੋਡੇ ਕਾਲਜ ਫਿਲਮ ਇੰਨੀ ਵਧੀਆ ਫਿਲਮ, ਇੰਨੀ ਬ੍ਰਿਲੀਅੰਟ ਫਿਲਮ ਬਣੀ ਹੈ, ਪਰ ਕ੍ਰਿਟੀਕਲੀ ਜੇ ਮੈਨੂੰ ਕੋਈ ਪੁੱਛੂਗਾ ਤਾਂ ਮੈਂ ਉਹਨੂੰ ਦੱਸ ਦੂੰਗਾ, ਬਟ ਉਹ ਫਿਲਮ ਐਜ਼ it is ਨਹੀਂ ਸ਼ੋਜ਼ ਲੱਗੇ, ਨਹੀਂ ਉਹਨੂੰ ਪਬਲਿਕ ਦੇ ਮੂਹਰੇ ਜਾਣ ਦਿੱਤਾ, ਰੀਜ਼ਨਸ ਜਾਣਦੇ ਆ। ਇਹ ਤੁਹਾਡੀ ਇਹ ਸਵਾਲ ਬਿਲਕੁਲ ਠੀਕ ਹੈ ਸਰ ਕਿ ਅਸੀਂ ਇੱਕ ਦੂਜੇ ਦੇ ਲੱਤਾਂ ਇੰਨੀਆਂ ਖਿੱਚਦੇ ਹਾਂ, ਅਰਦਾਸਾਂ ਕਰਦੇ ਹਾਂ, ਜਾ ਜਾ ਕੇ ਐਗਜ਼ੀਬਿਟਰਾਂ ਨੂੰ ਕਹਿੰਦੇ ਹਾਂ, ਲੋਕਾਂ ਨੂੰ ਕਿ ਭਾਈ ਇਹਦੇ ਸ਼ੋਜ਼ ਨਾ ਲੱਗਣ। ਇਹ ਫੈਕਟ ਹੈ, ਫਿਲਮਾਂ ਫਲॉਪ ਹੀ ਤਾਂ ਹੁੰਦੀ ਹੈ। ਹਾਂ, ਕੋਈ ਫਿਲਮ ਬਿਲਕੁਲ ਜਿਹੜੀ ਪਤਾ ਹੀ ਨਹੀਂ, ਜਿਵੇਂ ਬੂ ਮੈਂ ਡਰ ਗਈ, ਪਤਾ ਨਹੀਂ ਕਿਹੜੇ ਪਾਸੇ ਨੂੰ ਗੱਡੀ ਤੁਰੀ ਹੈ, ਕਿਹੜੇ ਪਾਸੇ ਨੂੰ ਕਲੱਚ ਗਿਆ, ਕਿੱਥੇ ਗਿਆ ਗੇਅਰ, ਉਹ ਮੈਂ ਕਿਹਾ ਆਹ ਕੀ ਕਰਤਾ ਬਈ। ਪਰ ਅਸੀਂ ਫਿਰ ਵੀ ਉਹਦੀ PR team ਨਾਲ ਆ ਜਿਹੜੀ ਹੁਣ ਤੁਰੀ ਫਿਰਦੀ ਇਹਨਾਂ ਨਾਲ ਕੀਤਾ, ਫਿਰ ਵੀ ਉਹ ਫਿਲਮ ਦੇ ਚਲੋ ਪੈਸੇ ਪੂਰੇ ਹੋ ਗਏ ਪ੍ਰੋਡਿਊਸਰ ਦੇ, ਕਿਉਂਕਿ ਮਿਹਨਤ ਬਹੁਤ ਮਾਰੀ। ਹਾਂਜੀ ਬੋਲੋ।
ਯੋਗਰਾਜ ਜੀ, ਤੁਸੀਂ ਨਹੀਂ ਸਮਝਦੇ ਵੀ ਕੋਈ ਆਰਗੇਨਾਈਜੇਸ਼ਨ ਬਣਨੀ ਚਾਹੀਦੀ ਹੈ ਮਜ਼ਬੂਤ, ਜਿਹੜੀ ਇਸ ਗੱਲ ਦੀ ਨੁਮਾਇੰਦਗੀ ਕਰੇ ਕਿ ਕੋਈ ਸ਼ੋਅ ਨਾ ਮਿਲਣਾ ਇੱਕ ਬਹੁਤ ਵੱਡਾ ਡਰਾਬੈਕ ਹੈ। A B C consider ਕੀਤਾ ਜਾ ਰਿਹਾ ਵੀ ਏ ਕੈਟਾਗਰੀ ਦੇ ਕਰੈਕਟਰ, ਬੀ ਕੈਟਾਗਰੀ ਦੇ ਕਰੈਕਟਰ। ਹਾਲਾਂਕਿ ਰੋਡੇ ਕਾਲਜ ਵਿੱਚ ਬਹੁਤ ਵੱਡਾ ਫੇਸ ਤੁਹਾਡਾ, ਪਰ ਤੁਸੀਂ ਦੋ ਸ਼ੇਡ ਦੇ ਵਿੱਚ ਉਹ ਰੋਲ ਨਿਭਾਇਆ ਔਰ ਬਾਖੂਬੀ ਨਿਭਾਇਆ। ਪਰ ਇਸ ਦੇ ਬਾਵਜੂਦ ਕਿ ਉਹ ਫਿਲਮ ਸਿਨੇਮੇ ਨੇ ਲਾਈ ਨਹੀਂ, ਇਹ ਕਹਿ ਕੇ ਕਿ ਫਿਲਮ ਇਹ ਨਹੀਂ ਹੈਗੀ, ਇਹ ਬੀ ਕੈਟਾਗਰੀ ਦੀ ਫਿਲਮ ਹੈ। ਵੀ ਕੋਈ ਇਸ ਤਰ੍ਹਾਂ ਦੀ ਕੋਈ ਐਸੋਸੀਏਸ਼ਨ ਬਣਨੀ ਚਾਹੀਦੀ ਹੈ ਪੰਜਾਬ 'ਚ ਜਿਹੜੀ ਨੁਮਾਇੰਦਗੀ ਕਰੇ ਉਹਨਾਂ ਲੋਕਾਂ ਦੀ, ਉਹਨਾਂ ਨਵੇਂ ਮੇਕਰਾਂ ਦੀ, ਕਿ ਭਾਈ ਉਹ ਬਰਬਾਦ ਹੋਣ ਤੋਂ ਬਚ ਸਕਣ।
ਬਹੁਤ ਸੱਚ ਗੱਲ ਤੁਸੀਂ ਕਹੀ ਹੈ ਸਰ, ਇਹ 'ਚ ਕੋਈ ਸ਼ੱਕ ਨਹੀਂ ਹੈ। ਔਰ ਇਸ ਗੱਲ ਦਾ ਬੜਾ ਦੁੱਖ ਹੁੰਦਾ ਹੈ। ਆਰਗੇਨਾਈਜ਼ਰਸ ਕੌਣ ਨੇ? ਆਪਣੇ ਚੋਂ ਹੀ ਨੇ। ਪੋਲੀਟੀਸ਼ੀਅਨ ਚ ਕੌਣ ਨੇ? ਪੋਲੀਟਿਕਸ ਪਾਰਟੀ ਦੇ ਉੱਤੇ ਬੈਠੇ ਨੇ, ਆਪਣੇ ਚੋਂ ਹੀ ਨੇ। ਜੋ ਵੀ ਤਬਕਾ ਜਾ ਰਿਹਾ ਕਿਤੇ ਵੀ, ਉਹ ਆਪਣੇ ਚੋਂ ਹੀ ਹੈ। ਆਪਾਂ ਕਿਹੋ ਜਿਹੇ ਆ, ਆਪਾਂ ਹੁਣੇ ਡਿਸਕਸ ਕਰ ਲਿਆ। ਮੈਂ ਬੜੇ ਬੜੀਆਂ ਕਮੇਟੀਆਂ ਬਣਦੀਆਂ ਦੇਖੀਆਂ, ਮੈਂ ਬੜੀ ਬੜੀ ਐਸੋਸੀਏਸ਼ਨ ਬਣਦੀਆਂ ਦੇਖੀਆਂ ਬਾਈ ਜੀ। ਮੈਂ ਉਸ ਐਸੋਸੀਏਸ਼ਨ ਦਾ ਪੈਟਰਨ ਚੀਫ ਵੀ ਹੈਗਾ, ਸਾਰਾ ਕੁਝ ਮੈਂ ਦੇਖਿਆ, ਮੈਂ ਬੰਬੇ ਵੀ ਦੇਖਿਆ, ਹਰ ਜਗ੍ਹਾ ਘੁੰਮਿਆ। ਇੱਕ ਜਗ੍ਹਾ ਸਾਊਥ, ਜਿੱਥੇ ਹਰ ਫਿਲਮ ਨੂੰ ਪ੍ਰਮੋਟ ਕੀਤਾ ਜਾਂਦਾ ਹੈ ਔਰ ਰਜਨੀਕਾਂਤ ਜੀ ਇੱਕ ਐਸੇ ਐਕਟਰ ਨੇ, ਜੇ ਕੋਈ ਫਿਲਮ ਫਲॉਪ ਹੋ ਜਾਏ ਤਾਂ ਪ੍ਰੋਡਿਊਸਰ ਨੂੰ ਕਹਿੰਦੇ ਆ ਚੱਕ 100 ਕਰੋੜ ਰੁਪਈਆ ਤੇ ਜਾ ਜਾ ਕੇ ਫਿਲਮ ਬਣਾ। ਇਹ ਉਹਨਾਂ ਦੇ ਕੈਰੈਕਟਰ ਹੈ ਤੇ ਸਾਡਾ ਕੈਰੈਕਟਰ ਇਦਾਂ ਦਾ। ਤੁਸੀਂ ਜਿਹਨੂੰ ਮਰਜ਼ੀ ਵਾੜ ਲਓ ਇੱਥੇ, ਲਿਆ ਹਰਾਂ ਕਿਆ ਹੈਂ? ਹੁਣ ਸੈਂਸਰ ਬੋਰਡ 'ਚ ਕੀ ਹੋ ਰਿਹਾ? ਇਹ ਹੋ ਰਿਹਾ, ਫੀਸ ਕਿੰਨੀ? 25,000 ਰੁਪਇਆ। ਦੇਣੇ ਕਿੰਨੇ ਪੈਂਦੇ? ਲੱਖ ਰੁਪਇਆ। ਹੁਣੇ ਹੁਣੇ ਹੋਇਆ, ਮੇਰੇ ਸਾਹਮਣੇ ਹੋਇਆ। ਮੈਂ ਕਿਹਾ, ਲੱਖ ਕਾਹਦਾ? ਕਹਿੰਦੇ ਜੀ, ਇਹ ਤਾਂ ਦੇਣਾ ਹੀ ਪੜੇਗਾ। ਹੁਣ ਦੱਸੋ ਕਿਹੜੀ ਐਸੋਸੀਏਸ਼ਨ ਲਿਆਈਏ? ਕੋਈ ਐਸਾ ਬੰਦਾ ਮੈਨੂੰ ਮਿਲੇ ਜਿਹੜਾ ਦੁੱਧ ਦਾ ਧੋਤਾ ਸੱਚੇ ਰਾਹ ਤੇ ਬਾਈ ਜੀ ਚੱਲੇ। ਆਪਣੇ ਆਪ 'ਚ ਆਪਾਂ ਫਰਕ ਕਰੀ ਬੈਠੇ ਆਂ ਵੀ ਫਲਾਨਾ ਵੱਡਾ ਤੇ ਫਲਾਨਾ ਛੋਟਾ ਹੈ, ਤੇ ਜਿੱਥੇ ਆਹ ਗੱਲ ਆ ਜੂਗੀ ਵੀ ਕਿਹੜੀ ਫਿਲਮ ਵੱਡੀ ਹੈ ਤੇ ਕਿਹੜੀ ਛੋਟੀ ਹੈ। ਨਹੀਂ, ਫਿਲਮਾਂ ਸਾਰੀਆਂ ਚੰਗੀਆਂ। ਤੁਸੀਂ ਰੋਡੇ ਕਾਲਜ ਦੀ ਗੱਲ ਕੀਤੀ ਸਰ, ਕਿਆ ਫਿਲਮ ਹੈ! ਲੇਕਿਨ ਜੇ ਕ੍ਰਿਟੀਕਲੀ ਮੈਂ ਇਸ ਫਿਲਮ ਨੂੰ ਦੇਖਾਂ ਤਾਂ ਮੈਂ ਕਹਿ ਵੀ ਦਊਂਗਾ ਹੈਪੀ ਨੂੰ, ਜੇ ਮੈਨੂੰ ਪੁੱਛੂਗਾ, ਮੈਂ ਤੁਹਾਡੇ ਸਾਹਮਣੇ ਕਹਿ ਦਿੰਦਾ ਵੀ ਇਹੋ ਜਿਹੀ ਫਿਲਮ ਦੇ ਵਿੱਚ ਲਵ ਸਟੋਰੀ ਨਹੀਂ ਪਾਈ ਦੀ ਹੁੰਦੀ। ਜੇ ਉਸ ਫਿਲਮ ਦੇ ਵਿੱਚ ਤੁਸੀਂ ਲਵ ਸਟੋਰੀ ਸਾਈਡ ਤੇ ਕਰਦੇ ਹੋ ਥੋੜ੍ਹੀ ਜਿਹੀ, I'm just talking about 15 minutes, ਤੇ ਉਹਦੇ ਵਿੱਚ ਹੋਰ ਗ੍ਰਾਫ ਵਿਲਨ ਦੇ ਜਾਂ ਦੂਜੇ ਜੋ ਕੁਝ ਹੋ ਰਿਹਾ, ਤਾਂ ਉਹ ਫਿਲਮ ਸੁਪਰ ਡੁਪਰ ਹਿੱਟ ਹੈ, ਕੱਲ੍ਹ ਵੀ ਅੱਜ ਵੀ। ਲੇਕਿਨ ਉਹਨੂੰ ਪ੍ਰਮੋਟ ਹੀ ਨਹੀਂ ਕੀਤਾ ਗਿਆ, ਉਹਦੀ ਪ੍ਰਮੋਸ਼ਨ ਤੇ ਨਹੀਂ ਕੋਈ ਗਿਆ, ਮੈਂ ਨਹੀਂ ਜਾ ਸਕਿਆ। ਇੱਕ ਬੰਦੇ ਦਾ ਐਟੀਟਿਊਡ ਸਾਡੇ ਇਹੋ ਜਿਹੇ ਨੇ ਬੜੇ, ਸਾਡੇ ਜਿਹੜੇ ਬੰਦੇ ਨੇ ਉਹ ਸਰ ਬੜੇ ਹੰਕਾਰੇ ਹੋਏ ਨੇ, ਮੈਂ ਫਲਾਨਾ, ਮੇਰੇ ਵਰਗਾ ਮੇਕਰ ਹੀ ਕੋਈ ਨਹੀਂ, ਮੇਰੇ ਵਰਗਾ ਫਲਾਨਾ ਕੋਈ ਨਹੀਂ, ਬੰਦੇ ਨੂੰ ਉਹ ਮੈਂ ਮਰਵਾ ਦਿੰਦੀ ਹੈ। So it is everywhere. ਮੈਂ ਤੇ ਥੱਕ ਗਿਆ। ਪਹਿਲਾਂ ਮੈਂ ਮੀਟਿੰਗਾਂ ਜਾਂਦਾ ਹੁੰਦਾ ਸੀ, ਹੁਣ ਮੈਂ ਨਹੀਂ ਜਾਂਦਾ, ਕਿਉਂਕਿ ਉੱਥੇ ਜੋ ਜਾਣਦਾ ਝੂਠ ਬੋਲਿਆ ਜਾਂਦਾ ਮਾਈਕ ਫੜ ਕੇ, ਜੋ ਜਾਣਦੇ ਉਹ ਗੱਲਾਂ ਕਰਦੇ ਨੇ, ਉਹ ਆਪਣੇ ਤੋਂ ਬਰਦਾਸ਼ਤ ਨਹੀਂ ਹੁੰਦਾ। But you are very right, ਕਾਸ਼ ਇਸ ਦੇਸ਼ ਦੇ ਵਿੱਚ ਕੁਝ ਐਸੇ ਦੁੱਧ ਨਾਲ ਧੋਤੇ ਹੋਏ ਬੰਦੇ ਹੋਣ ਤਾਂ ਇਹ ਦੇਸ਼ ਮਹਾਨ ਦੇਸ਼ ਬਣ ਜੇ। ਇਹ ਆਪਣੀ ਕੰਟਰੀ ਦਾ ਹਾਲ ਹੀ ਇਸੇ ਕਰਕੇ ਹੈ ਕਿ ਆਪਾਂ ਦੁਗੱਲੇ ਕਰੈਕਟਰ ਦੇ ਬੰਦੇ ਹਾਂ।